ਸਾਰੀ ਸੰਗਤ ਪਿੰਡਾਂ ਤੋਂ ਸ਼ਹਿਰਾਂ ਤੋਂ ਆਪ ਮੁਹਾਰੇ ਉੱਠ ਕੇ ਵੱਡੀ ਗਿਣਤੀ ਦੇ ਵਿੱਚ ਜਿਹੜੀ ਰਾਹਤ ਦੀ ਸਮਗਰੀ ਹੈ ਉਹਨਾਂ ਏਰੀਆ ਦੇ ਵਿੱਚ ਭੇਜ ਰਹੀ ਹੈ ਜਿਹੜੀ ਇਸ ਕੁਦਰਤੀ ਨਮਸਕਾਰ ਪੰਜਾਬ ਲਾਈਵ 18 ਨਿਊਜ਼ ਵਿੱਚ ਆਪ ਦਾ ਸਵਾਗਤ ਹੈ ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਹੋਮਕਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ ਸਤਕਾਰਯੋਗ ਪੰਜਾਬ ਵਾਸੀਓ ਜਿਵੇਂ ਤੁਸੀਂ ਜਾਣਦੇ ਹੋ ਸਾਡਾ ਪੰਜਾਬ ਕੁਦਰਤੀ ਹੜ੍ਹਾਂ ਦੇ ਨਾਲ ਜੂਝ ਰਿਹਾ ਸੋ ਉਸ ਨੂੰ ਮਦਦ ਦੇ ਰੱਖਦੇ ਹੋਏ ਸਾਰੇ ਪੰਜਾਬ ਵਾਸੀ ਸਾਰੀ ਸੰਗਤ ਪਿੰਡਾਂ ਚੋਂ ਸ਼ਹਿਰਾਂ ਚੋਂ ਆਪ ਮੁਹਾਰੇ ਉੱਠ ਕੇ ਵੱਡੀ ਗਿਣਤੀ ਦੇ ਵਿੱਚ ਜਿਹੜੀ ਰਾਹਤ ਦੀ ਸਮੱਗਰੀ ਆ ਉਹਨਾਂ ਏਰੀਆ ਦੇ ਵਿੱਚ ਭੇਜ ਰਹੀ ਹੈ ਜਿਹੜੀ ਇਸ ਕੁਦਰਤੀ ਮਾਰ ਤੋਂ ਅਫੈਕਟ ਹੋਈ ਹੈ ਸਾਡੀ ਖਾਸ ਤੌਰ ਤੇ ਜਿਹੜੀ ਬਾਰਡਰ ਬੈਲਟ ਹੈ ਜਾਂ ਜਿਹੜੇ ਸਾਡੇ ਇਲਾਕੇ ਸਤਲੁਜ ਦੇ ਰਾਵੀ ਦੇ ਕੰਢਿਆਂ ਦੇ ਉੱਤੇ ਲੱਗਦੇ ਨੇ ਹੁਣ ਘੱਗਰ ਦਾ ਵੀ ਤੁਹਾਨੂੰ ਪਤਾ ਕਿ ਘੱਗਰ ਵੀ ਪੂਰੇ ਉਫਾਨ ਤੇ ਉਸ ਇਲਾਕੇ ਚ ਵੀ ਜਿਹੜੀ ਮਾਰ ਪੈ ਰਹੀ ਹੈ ਸੋ ਸਾਰੇ ਜਣੇ ਉਪਰਾਲੇ ਕਰ ਰਹੇ ਆ ਸਾਡੇ ਹਲਕੇ ਖੰਨੇ ਦੀ ਜਿਹੜੀ ਸੰਗਤ ਹੈ ਸੰਗਤ ਦੇ ਕਾਮਨ ਸਾਂਝੇ ਉਪਰਾਲੇ ਦੇ ਨਾਲ ਅਸੀਂ ਇਸ ਵਾਰ ਜਿਹੜਾ ਇਹ ਦੂਸਰਾ ਟਰੱਕ ਹੈ ਜਿਹੜਾ ਖੰਨੇ ਤੋਂ ਉਹ ਫੀਡ ਦਾ ਲੋਡ ਕਰਵਾ ਕੇ ਭੇਜ ਰਹੇ ਆ ਔਰ ਇਹ ਜਿਹੜਾ ਸਾਰਾ ਸਮਾਨ ਹੈ ਜਿਹੜੀ ਰਾਹਤ ਸਮੱਗਰੀ ਹੈ ਇਹ ਉਸ ਇਲਾਕਿਆਂ ਦੇ ਵਿੱਚ ਜਾ ਕੇ ਡਿਸਟ੍ਰਿਬਿਊਟ ਹੋਊਗੀ ਇਸੇ ਤਰੀਕੇ ਨਾਲ ਇਹ ਸੇਵਾ ਨਿਰੰਤਰ ਜਾਰੀ ਰਹੂਗੀ ਜਦੋਂ ਤੱਕ ਪੰਜਾਬ ਇਸ ਸਮੱਸਿਆ ਤੋਂ ਉੱਪਰ ਨਹੀਂ ਜਾਂਦਾ ਮੇਰੀ ਹੱਥ ਜੋੜ ਕੇ ਤੁਹਾਡੇ ਸਾਰਿਆਂ ਦੇ ਜਨਨਾ ਦੇ ਵਿੱਚ ਨਿਮਰਤਾ ਸਹਿਤ ਬੇਨਤੀ ਹੈ ਕਿ ਬਾਤ ਚੜ ਕੇ ਆਪਣੀ ਟਿਲ ਫੁੱਲ ਪੇਟਾ ਜੋ ਵੀ ਹੈ ਕਿਰਤ ਕਮਾਈ ਦੇ ਵਿੱਚੋਂ ਪਾਓ ਕਿਤਾ ਜੋ ਆਪਾਂ ਜਿਹੜਾ ਪੰਜਾਬ ਪੰਜਾਬ ਦੀ ਸਪੋਰਟ ਦੇ ਲਈ ਪੰਜਾਬ ਦੀ ਮਦਦ ਲਈ ਕਿਸੇ ਨੇ ਹੋਰ ਆ ਕੇ ਨਹੀਂ ਖੜਨਾ ਪੰਜਾਬ ਨੂੰ ਆਪਣੇ ਸਰ ਆਪ ਆਪਣੇ ਪੈਰਾਂ ਸਰ ਆਪ ਖੜਾ ਖੋਣਾ ਪੈਣਾ ਸੋ ਉਸ ਨੂੰ ਮੰਤਨ ਜੇ ਰੱਖਦੇ ਪੰਜਾਬੀਆਂ ਨੇ ਬਹੁਤ ਸਾਥ ਦਿੱਤਾ ਪਹਿਲਾਂ ਵੀ ਜਦੋਂ ਕਿਸੇ ਦੇਸ਼ 'ਚ ਵੀ ਜ਼ਰੂਰਤ ਪਈ ਆ ਪੰਜਾਬੀ ਆਪ ਮੁਹਾਰੇ ਉੱਠ ਕੇ ਅੱਗੇ ਗਏ ਨੇ ਸੋ ਅੱਜ ਸਾਡੇ ਪੰਜਾਬ ਨੂੰ ਜ਼ਰੂਰਤ ਹੈ ਸੋ ਅੱਜ ਆਪਾਂ ਆਪਣੇ ਸਾਰੇ ਪੰਜਾਬੀ ਵੈਸੇ ਤਾਂ ਦਿਨ ਰਾਤ ਲੱਗੇ ਹੋਏ ਨੇ ਸਾਰੀਆਂ ਸੰਗਤਾਂ ਪਿੰਡਾਂ ਸ਼ਹਿਰਾਂ ਚੋਂ ਲੱਗੀਆਂ ਹੋਈਆਂ ਔਰ ਹੋਰ ਵੀ ਵੱਧ ਚੜ ਕੇ ਸਾਰੇ ਜਣੇ ਆਓ ਆਪਾਂ ਹਿੱਸਾ ਪਾਈ ਆਪਣੇ ਪੰਜਾਬ ਨੂੰ ਦੁਬਾਰਾ ਮੁੜ ਕੇ ਆਪਣੇ ਪੈਰਾਂ 'ਤੇ ਸਿਰ ਖੜਾ ਕਰ ਸਕੀਏ ਬਹੁਤ ਬਹੁਤ ਧੰਨਵਾਦ ਜੀ